ਵੀ ਜਿਸ ਤਰ੍ਹਾਂ ਚੌਂਕੀ ਚੌਂਕੀ ਨਹੀਂ ਹੁੰਦੀ, ਕੋਈ ਹਸਪੀਟਲ, ਕੋਈ ਬਾਬਾ, ਕੋਈ ਥਾਂ ਨਹੀਂ ਛੱਡਿਆ।
ਮਾਤਾ, ਇੰਨੀਆਂ ਚੌਂਕੀਆਂ ਲਾਈਆਂ, ਕਿਸੇ ਚੌਂਕੀ ਦਾ ਫਾਇਦਾ ਹੋਇਆ?
ਨਹੀਂ।
ਕਿਹੜੀ ਚੌਂਕੀ ਲਾਉਂਦੀ ਸੀ? ਕਿੰਨੀਆਂ ਚੌਂਕੀਆਂ ਭਰੀਆਂ?
ਬੜੀਆਂ
ਬੜੀਆਂ ਭਰੀਆਂ।
ਤੇ ਮਾਂ ਇੱਥੇ ਕਦੋਂ ਆਏ? ਅੱਜ ਪਹਿਲੀ ਵਾਰ ਆਏ?
ਅੱਜ ਪਹਿਲੀ ਵਾਰੀ ਆਏ।
ਇਹ ਬਾਬੇ ਨਾਨਕ ਦੇ ਗੁਰੂ ਕੇ ਲੰਗਰਾਂ ਦੀ ਚੌਂਕੀ ਭਰਨ ਆਈ ਆ ਮਾਂ। ਪਰ ਇੱਕ ਮੇਰੀ ਬੇਨਤੀ ਆ, ਜਿੰਨਾ ਟਾਈਮ ਗੁਰੂ ਕੇ ਲੰਗਰਾਂ ਦੀ ਦਵਾਈ ਛਕਣੀ ਆ, ਕੋਈ ਥੌਲਾ, ਕੋਈ ਟੂਣਾ, ਕੋਈ ਟਾਵਣਾ, ਕੋਈ ਸਿਆਣਾ ਕਿਸੇ ਕੋਲ ਨਹੀਂ ਜਾਣਾ।
ਅੱਛਾ, ਠੀਕ।
ਇਹ ਮੇਰੀ ਬੇਨਤੀ ਹੈ। ਮੱਥਾ ਟੇਕ ਜਿੱਥੇ ਤੇਰੀ ਸ਼ਰਧਾ ਜਾ, ਕੋਈ ਗੱਲ ਨਹੀਂ,
ਜਿਸ ਤਰ੍ਹਾਂ ਇਹ ਨਾ ਬੋਲਦੇ ਬਹੁਤ ਜ਼ਿਆਦਾ, ਵਿੱਚੋਂ ਬੋਲ ਕੇ ਨਾ ਇੱਕਦਮ ਸ਼ਾਂਤ ਹੋ ਜਾਂਦੇ ਆ।
ਅਸੀਂ ਤੈਨੂੰ ਰੋਕਾਂਗੇ ਨਹੀਂ। ਜਿੱਥੇ ਤੇਰਾ ਸ਼ਰਧਾ ਮੱਥਾ ਟੇਕ, ਪਰ ਇਸ ਪ੍ਰੋਬਲਮ ਵਾਸਤੇ ਕਿਸੇ ਤੋਂ ਝਾੜਾ ਨਹੀਂ ਕਰਾਉਣਾ, ਕਿਸੇ ਤੋਂ ਕੋਈ ਟੂਣਾ ਨਹੀਂ ਕਰਾਉਣਾ। ਵਾਹਿਗੁਰੂ ਦੇ ਘਰ ਦੇ ਦਵਾਈਆਂ ਦੇ ਲੰਗਰ ਦੇ ਵਿੱਚੋਂ ਅਸੀਂ ਤੈਨੂੰ ਦਵਾਈ ਦੇਵਾਂਗੇ ਅੱਜ, ਉਹ ਛਕਣੀ ਆ, ਬਿਲਕੁਲ ਠੀਕ ਹੋ ਜਾਣਾ ਮੇਰੀ ਮਾਂ ਨੇ।
ਪਾੜਤਾ ਮੇਰੇ ਪਿਓ ਨੇ ਕੱਲ ਪਾੜਤਾ ਮੇਰਾ ਸਿਰ।
ਕਿਹਨੇ ਪਾੜਤਾ ਸਿਰ? ਕਦੋਂ? ਅੱਛਾ,
ਖੂਨ ਵਾਲੀ ਟੀ-ਸ਼ਰਟ ਘਰੇ ਲਾ ਕੇ ਰੱਖਿਆ ਏ।
ਕੁੱਟਾਂਗੇ ਤੇਰੇ ਪਿਓ ਨੂੰ।
ਕਹਿੰਦੇ ਥਾਣੇ ਨਹੀਂ ਜਾਣ ਦੇਣਾ,
ਡੈਡੀ, ਤੇਰਾ ਨਾਂ ਕੀ ਆ?
ਭੱਜ ਜਾਂਦੀ ਆ ਬਾਹਰ,
ਥਾਣੇ ਨਹੀਂ ਜਾਣ ਦੇਣਾ ਕਹਿੰਦੇ।
ਤੇਰਾ ਨਾਂ ਕੀ ਆ?
ਹਾਂ, ਬਲਵਿੰਦਰ।
ਬਲਵਿੰਦਰ ਕੌਰ ਆ। ਹਾਂਜੀ ਭੈਣੇ, ਕਿੱਥੋਂ ਆਏ?
ਭੱਜ ਜਾਂਦੀ ਆ ਬਾਹਰ, ਚਾਰ ਚਾਰ ਵਾਰੀ ਫੜ ਕੇ ਲਿਆਉਂਦੀ ਆ ਰੋਡ ਦੇ ਉੱਤੋਂ, ਰੁੜ ਕੇ ਤੋਂ ਆਈ
ਕਿੱਥੋਂ ਆਏ ਹੋ ਭੈਣ? ਰੁੜਕੇ ਤੋਂ।
ਮਾਰਦੇ ਆ, ਘਰ ਹੈ ਨਹੀਂ ਮੇਰਾ, ਘਰੋਂ ਕੱਢਦੇ ਆ, ਘਰੋਂ ਕੱਢ।
ਹੈ ਨੀ। ਉਹਦੇ ਘਰ ਵਾਲਾ ਵੀ ਛੱਡ ਕੇ ਚਲਿਆ ਗਿਆ, ਦੋ ਬੱਚੇ ਆ ਇਹਦੇ ਨਿੱਕੇ ਨਿੱਕੇ।
ਕਿੰਨਾ ਪੜ੍ਹੀ ਹੈ?
ਪੜ੍ਹੀ ਤਾਂ ਅੱਠ ਕੁ ਪੜ੍ਹੀ ਹੋਈ ਆ।
ਬੱਚੇ ਕਿੱਥੇ ਆ?
ਬੱਚੇ ਉਹਦੇ ਬਾਹਰ ਖੜੇ
ਇਲਾਜ ਨਹੀਂ ਕਰਾਉਂਦੇ, ਲੱਤਾਂ ਫੜੀਆਂ ਹੋਈਆਂ, ਇਲਾਜ ਨਹੀਂ
ਬੁਲਾਇਓ ਉਹਨਾਂ ਨੂੰ, ਬੱਚਿਆਂ ਨੂੰ।
ਆ, ਤਾਂ ਛੋਟੇ ਨੇਗੇ।
ਕਰਾਉਂਦੇ ਮੇਰਾ, ਮੇਰਾ ਇਲਾਜ ਨਹੀਂ ਕਰਾਉਂਦੇ, ਲੱਤਾਂ ਫੜ।
ਹਾਂ, ਬੁਲਾਓ ਤੁਸੀਂ, ਲੈ ਕੇ ਆਓ ਜਾ ਕੇ। ਇਹ ਨਾਲ ਆਇਆ ਮੁੰਡਾ ਤੁਹਾਡੇ ਨਾਲ ਕੌਣ ਆ?
ਹਾਂ, ਦਰਿੰਦਾ ਪਾਪੀ ਜਿਹਨੇ ਮੇਰਾ ਸਿਰ ਪਾੜਿਆ, ਉਹਨੇ ਮੇਰਾ ਸਿਰ ਪਾੜਿਆ,
ਕੋਈ ਨਾ, ਨਾਲ ਕੌਣ ਆ ਭੈਣੇ?
ਘਰ ਵਾਲਾ
ਬੁਲਾਇਓ ਬੱਚਿਆਂ ਨੂੰ।
ਸਿਰ ਪਾੜਿਆ ਉਹਨੇ ਮੇਰਾ, ਉਹਨੇ ਸਿਰ ਪਾੜਤਾ ਮੇਰਾ,
ਫਿਕਰ ਨਾ ਕਰ, ਇੱਥੇ ਲਿਆ ਤੁਸੀਂ ਇਹਨੂੰ, ਇਹਨੂੰ ਦਾਖਲ ਕਰਾਂਗੇ ਇੱਥੇ ਥੋੜੇ ਦਿਨ। ਫਿਕਰ ਨਾ ਕਰ ਤੂੰ। ਬਲਜਿੰਦਰ, ਤੇਰੇ ਇਹ ਸੱਟਾਂ ਵੱਜੀਆਂ ਕਿਵੇਂ?
ਸਿਰ ਪਾੜਿਆ ਮੇਰੇ ਪਿਓ ਨੇ।
ਡਿੱਗ ਪਈ ਬੋਲਦੀ ਗਾਲਾਂ ਨੀ।
ਨਹੀਂ, ਉਹ ਝੂਠ ਬੋਲਦਾ, ਝੂਠ ਬੋਲਦੇ ਆ।
ਕੋਈ ਨਾ, ਕੋਈ ਨਾ, ਕੋਈ ਨਾ ਪੁੱਤ, ਮੈਨੂੰ ਮੰਮੀ ਦੀ ਗੱਲ ਸੁਣ ਲੈਣ ਦੇ। ਕੋਈ
ਇਹਦੇ ਬੰਗਾਂ ਪਾਈਆਂ ਹੋਈਆਂ ਸੀ, ਬੰਗ ਲੱਗੀ
ਨਹੀਂ,
ਕੋਈ ਨਾ ਜੀ, ਸਾਨੂੰ ਪਤਾ,
ਜਦੋਂ ਡਿੱਗੀ ਆ ਥੱਲੇ।
ਮੈਨੂੰ ਮੇਰੇ ਪਿਓ ਨੇ, ਮੇਰੀ ਭਰਜਾਈ ਨੇ,
ਕੋਈ ਗੱਲ ਅਸੀਂ
ਆਈ ਬੋਲੀ ਜਾਂਦੀ।
ਉਹਨਾਂ ਨੇ ਫੜ ਕੇ ਮੇਰਾ ਐਂ ਸਿਰ ਮਾਰਿਆ, ਮੈਨੂੰ ਘਰੋਂ ਕੱਢਦੇ ਸੀਗੇ,
ਕੋਈ ਨਾ, ਮੈਨੂੰ ਪਤਾ, ਮੈਨੂੰ ਪਤਾ ਉਹ ਠੀਕ ਨਹੀਂ ਹੈਗੀ, ਉਹ ਜਾਣ ਕੇ ਸਮਝਦੇ ਹਾਂ ਅਸੀਂ।
ਸਾਰਿਆਂ ਨੂੰ ਕਹਿੰਦੀ ਆ ਮਾਰ ਜਾਓ, ਐਕਸੀਡੈਂਟ ਹੋ ਜਾਣ ਤੁਹਾਡੇ, ਤੁਹਾਡੇ ਪਟਾਕੇ ਪੈ ਜਾਣ।
ਘਰੋਂ ਕੱਢਦੇ ਮੈਨੂੰ,
ਇੰਨਾ ਬੋਲਦੀ ਆ, ਇੰਨਾ ਬੋਲਦੀ
ਤੁਹਾਡੇ ਪਰਿਵਾਰ 'ਚ ਪਹਿਲਾਂ ਕੌਣ ਸੀ ਏਦਾਂ?
ਘਰੋਂ ਕੱਢਤਾ,
ਕੋਈ ਨਹੀਂ ਸੀਗਾ
ਇਹਦੇ ਨਾਨਕਿਆਂ 'ਚ ਜਾਂ ਦਾਦਕਿਆਂ 'ਚ ਕੋਈ ਦਿਮਾਗੀ ਸਮੱਸਿਆ ਕਿਹਨੂੰ ਸੀ?
ਮੇਰਾ ਘਰ ਹੈ ਨਹੀਂ, ਮੇਰਾ ਘਰ ਹੈ, ਘਰ ਹੈ ਨਹੀਂ,
ਸੋਚ ਕੇ, ਚਾਚਾ, ਤਾਇਆ, ਮਾਮਾ, ਮਾਸੀ, ਭੂਆ, ਦਾਦਾ ਦਾਦੀ, ਨਾਨਾ ਨਾਨੀ,
ਮੇਰਾ ਘਰ ਹੈ ਨਹੀਂ ਗਾ, ਮੈਨੂੰ ਘਰੋਂ ਕੱਢਦੇ ਆ, ਘਰੋਂ ਧੱਕੇ ਦਿੰਦੇ ਆ, ਕਹਿੰਦੇ ਚਲੀ ਜਾ ਉਹਦੇ ਨਿਆਣੇ ਲੈ ਕੇ,
ਮੇਰੇ ਦਿਮਾਗ 'ਚ ਤਾਂ ਕੋਈ ਨਹੀਂ ਹੈਗਾ
ਘਰੋਂ ਕੱਢਦੇ ਆ।
ਕੋਈ ਸਿੱਧਾ ਨਹੀਂ ਸੀਗਾ ਦਿਮਾਗ 'ਚ ਥੋੜਾ ਸਿੱਧਾ?
ਸਿੱਧਾ।
ਨਣਦ ਸੀ ਮੇਰੀ ਕੁੜੀ ਦੀ, ਉਹ ਬੈਠੀ ਸੀ ਜੁੜੀ ਹੋਈ ਥੋੜੀ ਜਿਹੀ, ਉਹ ਤੋਂ ਸੀਗੀ ਦਿਮਾਗ।
ਨਹੀਂ, ਉਹ ਤੁਹਾਡੀ ਕੁੜੀ ਦੀ ਨਣਦ ਆ, ਖੂਨ ਚੋਂ ਰਿਸ਼ਤਾ, ਖੂਨੀ ਰਿਸ਼ਤਾ, ਤੁਹਾਡੇ ਖੂਨ ਚੋਂ, ਤੁਹਾਡੇ ਭੈਣ ਭਰਾਵਾਂ ਚੋਂ, ਤੁਹਾਡੇ ਮਾਂ ਪਿਓ।
ਮੇਰਾ ਸਿਰ ਮੇਰਾ ਸਿਰ ਪਾੜਿਆ ਨਾ, ਉਹ ਤੋਂ ਬਾਅਦ ਮੇਰੇ ਦਿਮਾਗ ਐ ਹੋਇਆ।
ਮਾਂ ਹੈਗੀ ਆ, ਪਿਓ ਦਾ ਐਕਸੀਡੈਂਟ।
ਪਹਿਲਾਂ ਮੈਂ ਠੀਕ ਸੀਗੀ, ਪਹਿਲਾਂ ਮੈਨੂੰ ਕੁਛ ਨਹੀਂ ਹੋਇਆ ਸੀ।
ਦਿਮਾਗੀ ਅਪਸੈਟ ਹੈਗਾ ਕੋਈ?
ਕੱਲ ਇਹਨਾਂ ਨੇ ਮੇਰਾ ਸਿਰ ਪਾੜਿਆ, ਉਹ ਤੋਂ ਬਾਅਦ ਮੈਨੂੰ ਪਤਾ ਨਹੀਂ ਕੀ। ਪਹਿਲਾਂ ਮੈਂ ਠੀਕ ਸੀ, ਕੁਛ ਨਹੀਂ ਹੋਇਆ ਸੀ ਮੈਨੂੰ।
ਮਾੜਾ ਮੋਟਾ ਮੇਰਾ ਪਾਪਾ ਕਰਨ ਲੱਗ ਜਾਂਦਾ ਸੀ ਕਦੇ ਕਦੇ।
ਉੱਥੋਂ ਆਈ ਹੈ, ਨਾਨੇ ਤੋਂ ਆਈ ਹੈ ਪ੍ਰੋਬਲਮ। ਕੋਈ ਇਹਨਾਂ ਨੂੰ ਅੰਦਰ ਲਿਆਓ, ਇੱਥੇ ਲੈ ਆਓ। ਕੋਈ ਨਾ ਪੁੱਤ, ਠੀਕ ਹੋ ਜਾਣਾ ਪੁੱਤ। ਆ ਜਾਓ, ਉਧਰ ਆ ਜਾਓ। ਬੁਲਾਓ ਆਪਣੇ ਬੱਚਿਆਂ ਨੂੰ ਵੀ ਬੁਲਾਓ, ਦੂਜਿਆਂ ਨੂੰ, ਆਪਣੇ ਹਸਬੰਡ ਨੂੰ ਵੀ ਬੁਲਾਓ। ਕਾਰ ਮੈਨੂੰ ਦੇ ਦੇ। ਤੇ ਦਿੱਕਤ ਕੀ ਆ?
ਦਿਮਾਗ ਦੀ ਥੋੜੀ ਸੋਝੀ ਘੱਟ ਆ ਗਈ, ਜਿਵੇਂ ਜੇ ਕੋਈ ਚੀਜ਼ ਕਹਿੰਦੇ ਹੱਥ ਮਾਰਦੇ ਆ, ਉਹ ਚੀਜ਼ ਹੈ ਨਹੀਂ ਗੀ।
ਕਿ ਇਹ ਆਈਕਿਊ ਲੈਵਲ ਚੈੱਕ ਕਰਾਇਆ ਇਹਦਾ?
ਡਾਕਟਰ ਨੂੰ ਦਿਖਾਇਆ ਸੀਗਾ ਅਸੀਂ ਦੀਪ ਤੇ। ਨਹੀਂ।
ਸੀਐਮਸੀ ਹਸਪੀਟਲ ਤੋਂ ਇਹਦਾ ਆਈਕਿਊ ਲੈਵਲ ਚੈੱਕ ਹੋਊਗਾ, ਉਹ ਚ ਪਤਾ ਲੱਗੂਗਾ ਵੀ ਇਹ ਆਪਣੀ ਉਮਰ ਦੇ ਬੱਚਿਆਂ ਤੋਂ ਕਿੰਨਾ ਪਿੱਛੇ ਆ।
ਹਾਂਜੀ, ਉਹੀ ਚੀਜ਼ ਕਹਿ ਰਹੇ ਨੇ ਕਿ ਅਸੀਂ ਦੀਪ ਤੇ ਗਏ ਸੀਗੇ ਤੇ ਉੱਥੇ ਉਹ ਇਲਾਜ ਬਹੁਤ ਮਹਿੰਗਾ ਕਹਿ ਰਹੇ ਸੀ, ਅਸੀਂ ਇੰਨਾ ਮਹਿੰਗਾ ਕਰਵਾ ਨਹੀਂ ਸਕਦੇ ਇਲਾਜ।
ਕੋਈ ਨਾ, ਆਪਾਂ ਚੈੱਕਅਪ ਕਰਾਉਣੇ ਆ।
ਐਡੀਜ਼ਨ ਦੀ ਕੋਈ ਪ੍ਰੋਬਲਮ ਕਹਿ ਰਹੇ ਨੇ ਬੱਚੇ ਨੂੰ, ਔਟਿਜ਼ਮ।
ਔਟਿਜ਼ਮ।
ਹਾਂਜੀ।
ਕੋਈ ਨਾ, ਆਪਾਂ ਡਾਕਟਰ ਨੂੰ ਚੈੱਕ ਕਰਾਉਣੇ ਆ, ਦਵਾਈ ਦਵਾਵਾਂਗੇ, ਫਿਕਰ ਨਾ। ਕਿੱਥੋਂ ਆਏ ਹੋ?
ਅਸੀਂ ਮਲੇਰਕੋਟਲਾ ਸਾਈਡ ਤੋਂ ਆਏ ਹਾਂ ਜੀ।
ਕਿਹੜਾ ਪਿੰਡ ਆ?
ਕਲੇਰ ਕਲਾਂ ਜੀ।
ਕਲੇਰ ਤੋਂ। ਦੇਖੋ, ਜਾਂ ਤਾਂ ਤੁਹਾਨੂੰ ਦੁਬਾਰਾ ਆਉਣਾ ਪੈਣਾ ਵੀ ਕੈਂਪ ਤੇ ਟੋਕਨ ਲੈ ਕੇ ਨੈਕਸਟ ਟਾਈਮ ਆ ਜਾਓ। ਕੋਈ ਨਾ, ਕੋਈ ਦਿੱਕਤ ਨਹੀਂ, ਟੈਨਸ਼ਨ ਨਾ ਲੈ ਤੂੰ ਭੈਣ ਮੇਰੀ, ਇਹ ਠੀਕ ਹੋ ਜਾਊਗਾ। ਇਹਨੂੰ ਟ੍ਰੇਨਡ ਕਰਨਾ ਪੈਣਾ ਥੋੜੇ, ਜਿੰਨਾ ਪਿੱਛੇ ਆ ਉਹਨਾਂ ਇਹਨੂੰ ਸਪੋਰਟ ਕਰਨੀ ਪੈਣੀ ਹੈ। ਇਹ ਦੂਜੇ ਬੱਚਿਆਂ ਤੋਂ ਅੱਗੇ ਹੋਊਗਾ, ਇਹ ਗੱਲ ਯਾਦ ਰੱਖੀ। ਇਹ ਬੱਚਾ ਤੁਹਾਡਾ ਨਾਮ ਰੋਸ਼ਨ ਕਰੂਗਾ, ਪਰ ਜੇ ਨਹੀਂ ਕਰੂਗਾ ਤਾਂ ਤੁਹਾਡੀ ਗਲਤੀ ਕਰਕੇ ਹੋਊਗਾ। ਤੁਸੀਂ ਇਹਨੂੰ ਟਾਈਮ ਦੇਣਾ। ਇਹਦੇ ਕੋਲੇ ਜਿਹੜਾ ਦਿਮਾਗ ਆ ਉਹ ਕਿਸੇ ਕੋਲੇ ਨਹੀਂ। ਇਹਨੇ ਜਦੋਂ ਇੱਕ ਪਾਸੇ ਨਹੀਂ ਸੋਚਣਾ, ਦੂਜੇ ਪਾਸੇ ਨਹੀਂ ਸੋਚਣਾ ਇਹਨੇ, ਤੇ ਜਦੋਂ ਮਗਰ ਪੈ ਗਿਆ ਜਿਹੜੇ ਕੰਮ ਦੇ ਇਹ, ਉਹਦੇ 'ਚ ਸਾਰਿਆਂ ਤੋਂ ਫਾਸਟ ਹੀ ਹੋਊਗਾ।
ਹਾਂਜੀ, ਐਂ ਕਰਦਾ ਗਾ ਇੱਕ ਚੀਜ਼ ਬਾਰੇ ਸੋਚ।
ਭੁੱਲਦਾ ਨਹੀਂ ਹੈਗਾ ਜੀ ਜਿਹੜੀ ਗੱਲ ਯਾਦ।
ਜਿਹੜੇ ਬਸ ਇਹਦੀ ਚੰਗੀ ਟ੍ਰੇਨਿੰਗ ਹੋਵੇ, ਚੰਗੇ ਸਕੂਲ 'ਚ ਹੋਵੇ। ਸਾਡੇ ਕੋਲੇ ਇੱਥੇ ਟੀਚਰ ਆ, ਅਸੀਂ ਇਹਨੂੰ ਪੰਜ ਸੱਤ ਦਿਨ ਦੀ, ਜੇ ਤੁਸੀਂ ਅਪ ਡਾਊਨ ਕਰ ਸਕਦੇ ਹੋ, ਆਪਾਂ ਇਹਦੀ ਇੱਥੇ ਕਲਾਸਾਂ ਲਵਾਵਾਂਗੇ। ਸਾਡੇ ਟੀਚਰ ਆ ਜਿਹੜੇ, ਉਹ ਦੇਖਣਗੇ ਬੱਚੇ ਦੀ ਦਿੱਕਤ ਕੀ ਆ। ਤੁਸੀਂ ਹੁਣ ਅਗਲੇ ਕੈਂਪ 'ਚ ਆਇਓ, ਟੋਕਨ ਲੈ ਲਿਓ ਫੋਨ ਤੇ ਕਰਕੇ ਫੋਨ। ਚੌਦਾਂ ਦਿਨਾਂ ਬਾਅਦ ਦੁਬਾਰਾ ਕੈਂਪ ਆ, ਕਿਹੜਾ ਸਾਲ ਬਾਅਦ ਆ, ਅਗਲੇ ਚੌਦਾਂ ਦਿਨਾਂ ਬਾਅਦ ਆਇਓ, ਫਿਰ ਅਸੀਂ ਇਹਨੂੰ ਦਸ ਦਿਨਾਂ ਦੇ ਕੈਂਪ 'ਚ ਸ਼ਾਮਲ ਕਰ ਲਾਂਗੇ। ਠੀਕ ਆ? ਕੋਈ ਨਾ। ਬਾਪੂ ਸਤਿ ਸ੍ਰੀ ਅਕਾਲ।
ਬਾਬਾ ਜੀ ਬਹੁਤ ਬਹੁਤ ਦੁਖੀ ਤੇ
ਕੀ ਹੋ ਗਿਆ ਬਾਪੂ? ਕੀ ਹੋ ਗਿਆ ਬਾਪੂ ਦਾ?
ਤੇ ਦੌਰੇ ਨਹੀਂ ਹਟਦੇ।
ਦੌਰੇ ਨਹੀਂ ਹਟਦੇ? ਖੜ ਜਾ, ਖੜ ਜਾ, ਗੁੱਸਾ ਨਹੀਂ ਕਰਨਾ, ਖੜ ਜਾ।
ਬਾਬੇ ਨੂੰ ਮੰਨੇਗਾ, ਬਾਬੇ ਨੇ ਮੱਥਾ ਸਹੀ ਕੀਤਾ ਮੈਨੂੰ।
ਮਿਰਗੀ ਦੇ ਦੌਰੇ ਪੈਂਦੇ? ਮਿਰਗੀ ਦੇ
ਪਤਾ ਹੀ ਨਹੀਂ ਜੀ, ਸਮਝੋ ਬਾਹਰ ਆ ਗਿਆ।
ਨਹੀਂ, ਦੌਰੇ ਜਦੋਂ ਪੈਂਦੇ ਕਿੱਦਾਂ ਪੈਂਦੇ ਆ?
ਆ ਕਿਆ ਨਹੀਂ ਕਰੀਦਾ ਹੁੰਦਾ, ਕੁਛ ਨਹੀਂ ਕਰਦੇ, ਕੁਛ ਨਹੀਂ
ਐਦਾਂ ਹੱਥ ਪੈਰ ਮੁੜ ਜਾਂਦੇ ਆ?
ਅੱਖਾਂ ਸੜ ਜਾਂਦੀਆਂ।
ਕਰਦੇ।
ਗਿਆ।
ਹੱਥ ਪੈਰ ਵੀ ਮੁੜ ਜਾਂਦੇ ਆ,
ਹਾਂ ਹਾਂਜੀ ਹਾਂਜੀ।
ਉਹ ਨਹੀਂ ਕਰਦੇ ਕੁਛ ਕਰਦਾ
ਮੂੰਹ ਚੋਂ ਝੱਗ ਨਿਕਲਦੀ ਆ।
ਨਹੀਂ ਝੱਗ ਨਹੀਂ।
ਜਦੋਂ ਦੌਰਾ ਪੈ ਕੇ ਹਟਦਾ ਉਸ ਤੋਂ ਬਾਅਦ ਇਹ ਸੌ ਜਾਂਦਾ, ਦੌਰਾ ਪੈਣ ਤੋਂ ਬਾਅਦ ਤੁਰੰਤ।
ਹਾਂ, ਸੁਣਦਾ। ਹਾਂਜੀ, ਦਵਾਈ ਚੱਲਦੀ ਦੇ ਵਿੱਚ ਛੱਤੀ ਸਾਲ ਹੋ ਗਏ, ਛਿਆਸੀ ਦਾ ਜਨਮ ਹੈ ਇਹਦਾ, ਉਦੋਂ ਤੋਂ ਦਵਾਈ ਚੱਲਦੀ ਆ। ਦਵਾਈ ਚੱਲਦੀ ਦੇ ਵਿੱਚ ਵੀ ਦੌਰੇ ਨਹੀਂ ਹਟਦੇ।
ਅੱਛਾ, ਉਹ ਸਟੂਲ ਜੇ ਨਹੀਂ ਚੱਕ ਕੇ ਕਿੱਥੇ ਆ? ਅੱਛਾ, ਮਹੀਨੇ 'ਚ ਕਿੰਨੇ ਦੌਰੇ ਪੈ ਜਾਂਦੇ ਆ?
ਇਹ ਇੱਕ ਦਿਨ ਦੇ ਵਿੱਚ ਦਸ ਦਸ ਪੰਦਰਾਂ ਪੰਦਰਾਂ ਦੌਰੇ ਦਵਾਈ ਚੱਲਦੀ ਦੇ ਵਿੱਚ ਵੀ।
ਨਹੀਂ, ਜਦੋਂ ਦਵਾਈ ਛਕ। ਅੱਛਾ,
ਨਾ ਜੀ।
ਜਦੋਂ ਹਾਂਜੀ, ਪਹਿਲੀ ਵਾਰ ਹੈ।
ਸਾਡੇ ਕੋਲੇ ਪਹਿਲੀ ਵਾਰ ਆਏ ਹੋ? ਠੀਕ ਆ ਬਾਪੂ, ਏਦਾਂ ਗੱਲ, ਕੀ ਨਾਮ ਵੀਰੇ ਦਾ?
ਜਸਵਿੰਦਰ ਸਿੰਘ ਹੈ ਜੀ,
ਜਸਵਿੰਦਰ ਸਿੰਘ ਦਾ ਪਿੰਡ ਕਿਹੜਾ?
ਸਿੰਘਾਂ ਵਾਲਾ, ਮੋਗੇ ਦੇ ਕੋਲ।
ਸਿੰਘਾਂ ਵਾਲੇ
ਮੋਗੇ ਕੋਲੇ ਸਿੰਘਾਂ ਵਾਲਾ ਪਿੰਡ।
ਹਾਂਜੀ।
ਠੀਕ ਆ। ਅਸੀਂ ਤੁਹਾਡੇ ਪਿੰਡੋਂ ਸ਼ਮਸ਼ਾਨ ਘਾਟ ਚੋਂ ਲੈ ਕੇ ਆਏ ਬੰਦਾ ਜਿਹੜਾ ਪੰਡਤ ਪੰਡਤ ਨਸ਼ੇ ਵੇਚਦਾ ਹੁੰਦਾ ਸੀ, ਉਹ ਟੀਕੇ ਲਾਉਂਦਾ ਸੀ, ਸ਼ਮਸ਼ਾਨ ਘਾਟ 'ਚ ਪਿਆ ਸੀ, ਚਾਰ ਕੁ ਸਾਲ ਪਹਿਲਾਂ ਲਿਆਏ
ਅੱਛ- ਅੱਛਾ ਜੀ,
ਹਰ ਜਾ
ਸੀ।
ਅੱਛਾ ਜੀ।
ਨਹੀਂ ਠੀਕ ਹੈ ਲੋ, ਉਹ ਤਾਂ ਗੱਲ ਕਰਦੇ ਆ।
ਉਹ ਬਾਬੇ ਦੀ ਗੱਲ ਸੁਣ ਪਹਿਲਾਂ।
ਤੇ ਇਹਦਾ ਨਾਂ ਜਸਵਿੰਦਰ।
ਚੁੱਪ ਕਰ।
ਹਾਂਜੀ,
ਜਸਵਿੰਦਰਾ
ਉਹ ਬਾਬੇ ਨੂੰ ਮੰਨਾਂਗੇ, ਕਲਿਆਣ ਵਾਲੇ ਨੂੰ, ਉਹਦਾ ਸਹੀ ਕੀਤਾ ਆਇਆ ਹੈ ਨਹੀਂ।
ਕੋਈ ਨਾ ਮੰਨ ਲਈ, ਓਏ ਮੰਨ ਲਈ ਜਸਵਿੰਦਰਾ। ਇਹਨੂੰ ਜੇ ਦਸ ਦਿਨ ਇੱਥੇ ਦਾਖਲ ਕਰ ਲਈਏ, ਨਾਲ ਰਹੇਗਾ?
ਨਹੀਂ ਦਾ ਦਾਖਲ ਦੂਖਲ ਨਹੀਂ ਮੈਂ ਹੋਣਾ,
ਇਹ ਤਾਂ ਕਮੈਂਟ ਨਹੀਂ ਰਹਿਣਾ ਜੀ
ਨਹੀਂ ਜੀ ਨਹੀਂ, ਹਰ ਤਾਂ ਨਹੀਂ ਕਰਦੇ, ਨਹੀਂ ਕਰਦੇ ਰੌਲਾ।
ਮੈਂ ਨਹੀਂ ਹੋਣਾ।
ਨਹੀਂ ਕਰਦੇ ਗੇ।
ਅੱਗੇ ਅੱਗੇ ਖੰਨੇ ਘੰਟਾ ਤੇ
ਗੱਲ ਤਾਂ ਸੁਣ ਲੈ ਕਿਤੇ।
ਸਾਰਾ ਕੁਝ ਚੱਲ ਪੱਠੇ ਵੀ ਪਾਉਣੇ ਜੋ ਸਹੀ ਹੁੰਦਾ, ਸਾਰਾ ਕੁਝ ਹੀ ਕਰਦਾ।
ਮਹੀਨਾ ਦਾ
ਮੰਨਦਾ ਮੈਂ ਤੇਰੀ ਗੱਲ ਵੀ ਜੇ ਪੰਜ ਸੱਤ ਦਿਨ ਇੱਥੇ ਦਾਖਲ ਕਰਕੇ ਦਵਾਈ ਦੇ ਦਈਏ, ਰਹਿ ਪੋਗੇ ਨਾਲ?
ਹਾਂਜੀ ਹਾਂਜੀ। ਇਹ ਤਾਂ ਨਹੀਂ, ਪਰ ਇਹ ਨਹੀਂ, ਇਹ ਨਹੀਂ ਉੱਠਣਾ।
ਉਹ ਰੱਖ ਲਾਂਗੇ ਅਸੀਂ, ਉਹ ਤਾਂ ਸਾਡੇ ਸਿਰਦਰਦੀ ਆ ਨਾ।
ਹਾਂਜੀ
ਇਹਦੀ ਜੀ ਜਦੋਂ ਆਉਂਦਾ ਨਾ, ਇਹਦੀ ਅੱਖ ਖੜ ਜਾਂਦੀ ਆ, ਫੇਰ ਇਹਨੂੰ ਅਸੀਂ ਅਸੀਂ ਬੁਲਾਉਣੇ ਆ।
ਛੱਡ ਬੀਬੀ, ਛੱਡ ਮੈਨੂੰ,
ਮਾਂ ਇੱਥੇ ਰੱਖ ਕੇ ਪੰਜ ਚਾਰ ਦਿਨ ਇਹੀ ਦੇਖਣਾ ਆਪਾਂ ਵੀ ਦਿੱਕਤ ਕੀ ਆ, ਜੇ ਪਤਾ ਲੱਗੂਗਾ ਤਾਂ ਹੀ ਉਹਦਾ ਇਲਾਜ ਹੋਊਗਾ।
ਹਾਂਜੀ ਹਾਂ,
ਮਾਂ
ਹਾਂਜੀ ਹਾਂ।
ਹਾਂਜੀ ਹਾਂਜੀ।
ਇਹਨੂੰ ਅਸੀਂ ਦਾਖਲ ਕਰ ਲੈਂਦੇ ਹਾਂ ਪੰਜ ਸੱਤ ਦਿਨ, ਪੰਜ ਕੁ ਦਿਨ, ਫਿਰ ਛੁੱਟੀ ਦੇ ਦਾਂਗੇ।
ਉਹ ਛੱਡ ਦੇ ਮੈਨੂੰ।
ਇੱਕ ਜਣਾ ਨਾਲ ਰਹਿ ਪਿਓ ਸਾਡੇ ਕੋਲ ਤੁਸੀਂ, ਤੇ ਪੰਜਾਂ ਦਿਨਾਂ 'ਚ ਇਹਦੇ ਨਾਲੇ ਟੈਸਟ ਹੋ ਜਾਣਗੇ ਸਾਰੇ, ਪਤਾ ਲੱਗ ਜੂ ਵੀ ਕੀ ਦਿੱਕਤ ਆ।
ਠੀਕ ਹੈ ਜੀ, ਠੀਕ ਹੈ ਜੀ।
ਰੱਖ ਲਈਏ
ਰੱਖ ਲਓ ਜੀ।
ਨਹੀਂ ਜੀ, ਮੈਂ ਨਹੀਂ, ਮੈਂ ਰਹਿਣਾ ਰੂਣਾ ਨਹੀਂ, ਮੈਂ ਬਾਬੇ ਨੂੰ ਮੰਨਣਾ।
ਜਸਵਿੰਦਰਾ?
ਬਾਬਾ ਮੇਰਾ ਯਾਦ ਕਰਦਾ ਮੈਨੂੰ ਬਾਬਾ।
ਉਹ ਜਸਵਿੰਦਰਾ ਕੋਈ ਨਾ ਫਿਕਰ ਨਾ ਕਰ, ਇਹਨੂੰ ਅੰਦਰ ਲੈ ਲਓ।
ਮੈਂ ਨਹੀਂ ਰਹਿਣਾ
ਇਹ ਤਾਂ ਇਹ ਤਾਂ ਨਹੀਂ ਭੱਜਦਾ। ਆਈ ਟੁੱਟ ਕੇ ਭੱਜ ਆਈ ਮਾਰ।
ਬਾਬੇ ਕੋਲ ਰਹਿਣਾ ਜਾਣਾ।
ਇਹ ਲੈ ਮੇਰੇ ਦਿਮਾਗ ਖਲਾ ਤਾ ਆਈ
ਇੱਕ ਮਿੰਟ ਰੋਕ ਕੇ ਰੱਖੀ ਬਾਈ, ਇੱਧਰ ਹੀ ਆ।
ਓਹੋ, ਕੋਈ ਨਾ ਚੱਕ ਲੈਣੇ ਸੀ ਜੀ।
ਅਸੀਂ ਚਿੰਤਾ ਲਾ ਚੱਕ
ਮੈਂ ਨਹੀਂ ਜਾਣਾ।
ਆ ਕੀ ਮਾਰਿਆ ਬੇਬੇ ਦੇ? ਆ ਦੇਖ, ਆ ਮਾਸ ਲਾਤਾ ਇੰਨਾ
ਇਹ ਜਾਣ ਕੇ ਲਾ ਲਿਆ ਨੇ ਆਪ
ਆ ਤੇਰੇ ਸਾਹਮਣੇ। ਹੁਣ ਤੂੰ ਲਾਇਆ, ਤੇਰੀ ਮਾਂ ਵਾ ਯਾਰ ਜਸਵਿੰਦਰਾ, ਐ ਯਾਰ ਮਾਂ ਦੇ ਮਾਰੀ ਦਾ।
ਕਿਆ ਵੀ ਲਾਇਆ। ਬਾਬਾ ਸਹੀ ਮੰਨਦਾ ਬਸ, ਜਿਨ੍ਹਾਂ ਨੇ ਚੌਂਕੇ ਖੜਕਾਏ ਆ ਉਹਨਾਂ ਨੇ ਨਾ ਉਹ ਨਹੀਂ ਆਣਾ ਇਹ ਕਿਹੜੇ ਦੋ ਬੰਦੇ ਜਾ ਕੇ।
ਓ ਜਸਵਿੰਦਰਾ, ਆਹ ਤਾਂ ਗਲਤ ਗੱਲ ਆ ਯਾਰ, ਮਾਂ ਦਾ ਹੱਥ ਵੱਢਤਾ ਤੂੰ ਕਿੰਨਾ।
ਇਹ ਸੰਤ ਧੱਕੇ ਮਾਰ ਕੇ ਕੱਢ ਦਿੰਦਾ ਜੀ।
ਆ ਡੱਗ ਪੈਣੇ ਮਿੱਠੇ ਤਾਂ ਕਾਰ ਟੁੱਟ ਗਏ ਆ।
ਓਏ ਫੜਾ ਦੇ ਬੇਬੇ, ਇੱਧਰ ਫੜਾ ਦੇ।
ਮੈਂ ਨਹੀਂ ਤੈਨੂੰ ਦੱਸ।
ਕਿੱਧਰਲੇ ਪਾ ਗੇਟ? ਇੱਧਰ ਲੈ ਕੇ ਆਓ ਜਸਵਿੰਦਰ ਨੂੰ ਅੰਦਰ, ਅੰਦਰ ਕਰਾਇਓ।